ਪਟਿਆਲਾ ਅਤੇ ਹਰਦਾਸਪੁਰ ਬਲਾਕ ਨੇ ਲੜਕੀ ਦੇ ਵਿਆਹ ਵਿੱਚ ਦਿੱਤਾ ਜ਼ਰੂਰਤ ਦਾ ਸਮਾਨ। ਮਾਨਵਤਾ ਭਲਾਈ ਦੇ ਕੰਮਾਂ ਵਿੱਚ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਧ ਚੜ੍ਹ ਕੇ ਪਾ ਰਹੀ ਹੈ ਹਿੱਸਾ। ਪੰਚਾਇਤ ਮੈਂਬਰ ਹਰੀਚੰਦ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਪਟਿਆਲਾ ਦੇ ਬਲਾਕ ਹਰਦਾਸਪੁਰ ਦੀ ਸਾਧ ਸੰਗਤ ਨੇ ਪਿੰਡ ਸਿੱਧੂਵਾਲ ਵਿਖੇ ਇੱਕ ਅਤੀ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦੇ ਵਿਆਹ ਵਿੱਚ ਮਦਦ ਕੀਤੀ ਹੈ। ਇਸ ਮੌਕੇ ਬਲਾਕ ਪ੍ਰੇਮੀ ਸੇਵਕ ਮਨਜੀਤ ਸਿੰਘ ਨੇ ਦੱਸਿਆ ਕਿ ਪਿੰਡ ਸਿੱਧੂਵਾਲ ਵਿਖੇ ਇੱਕ ਅਤੀ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ। ਜਦੋਂ ਸਾਧ ਸੰਗਤ ਨੂੰ ਪਤਾ ਚੱਲਾ ਕਿ ਉਹਨਾਂ ਨੂੰ ਵਿਆਹ ਦੇ ਲਈ ਸਾਰੇ ਸਮਾਨ ਦੀ ਜ਼ਰੂਰਤ ਹੈ, ਤਾਂ ਉਹਨਾਂ ਨੇ ਪੂਜਨੀਕ ਹਜ਼ੂਰ ਪਿਤਾ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਉਸ ਪਰਿਵਾਰ ਦੀ ਮਦਦ ਕੀਤੀ ਹੈ। ਉਹਨਾਂ ਨੇ ਉਸ ਲੜਕੀ ਦੇ ਵਿਆਹ ਦੇ ਲਈ ਸਾਰਾ ਸਮਾਨ, ਜਿਵੇਂ ਕਿ ਡਬਲ ਬੈੱਡ, ਅਲਮਾਰੀ, ਸਿਲਾਈ ਮਸ਼ੀਨ, ਭਾਂਡੇ, ਕੱਪੜੇ, ਬਿਸਤਰੇ, ਪੱਖਾ, ਕੁਰਸੀਆਂ, ਟੇਬਲ, ਕੰਬਲ, ਇਹ ਸਮਾਨ ਜੋ ਲੜਕੀਆਂ ਨੂੰ ਦਿੱਤਾ ਜਾਂਦਾ ਹੈ, ਉਹ ਸਾਰਾ ਸਮਾਨ ਸਾਧ ਸੰਗਤ ਵੱਲੋਂ ਉਹਨਾਂ ਨੂੰ ਦਿੱਤਾ ਗਿਆ। ਉਹਨਾਂ ਕਿਹਾ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹਮੇਸ਼ਾ ਹੀ ਮਾਨਵਤਾ ਭਲਾਈ ਦੇ ਕੰਮ ਕਰਦੀ ਆ ਰਹੀ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਇਸ ਨੇਕ ਕੰਮ ਨੂੰ ਦੇਖਦਿਆਂ ਪਿੰਡ ਸਿੱਧੂਵਾਲ ਦੇ ਪੰਚਾਇਤ ਮੈਂਬਰ ਹਰੀਚੰਦ ਅਤੇ ਇੰਦਰਜੀਤ ਸਿੰਘ ਨੇ ਕਿਹਾ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹਮੇਸ਼ਾ ਹੀ ਸੇਵਾ ਵਿੱਚ ਅੱਗੇ ਰਹਿੰਦੀ ਹੈ ਅਤੇ ਧੰਨ ਕਹਿਣ ਦੇ ਕਾਬਲ ਹੈ ਉਹਨਾਂ ਦਾ ਗੁਰੂ, ਜਿਹੜਾ ਇਹਨਾਂ ਨੂੰ ਅਜਿਹੀ ਸਿੱਖਿਆ ਦੇ ਰਿਹਾ ਹੈ। ਇਸ ਮੌਕੇ ਪੰਦਰਾਂ ਮੈਂਬਰ ਭਾਈ ਅਤੇ ਭੈਣਾਂ ਪਟਿਆਲਾ, ਪੰਦਰਾਂ ਮੈਂਬਰ ਹਰਦਾਸਪੁਰ, ਬਲਾਕ ਪ੍ਰੇਮੀ ਸੇਵਕ ਅਤੇ ਪਿੰਡਾਂ ਸ਼ਹਿਰਾਂ ਦੇ ਪ੍ਰੇਮੀ ਸੇਵਕ ਹਾਜ਼ਰ ਸਨ।
ਬਹੁਤ ਵਧੀਆ ਉਪਰਾਲਾ ਜੀ, ਵੀ ਕਿਸੇ ਲੋੜਵੰਦ ਪਰਿਵਾਰ ਦੀ ਜਿਹੜੀ ਸਹਾਇਤਾ ਹੁੰਦੀ ਹੈ, ਬਹੁਤ ਵਧੀਆ ਗੱਲ ਹੈ, ਠੀਕ ਹੈ ਨਾ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਦੋਂ ਕਿਸੇ ਦੇ ਕੋਈ ਆਪਾਂ ਸਹਾਈ ਹੋਵਾਂਗੇ ਕਿਸੇ ਦੇ ਕਾਰਜ ਦੇ ਵਿੱਚ, ਤਾਂ ਪਰਮਾਤਮਾ ਵੀ ਆਪਣੇ ਕਾਰਜ ਦੇ ਵਿੱਚ ਸਹਾਈ ਹੁੰਦਾ ਹੈ। ਬਹੁਤ ਵਧੀਆ ਉਪਰਾਲਾ ਜੀ।
ਤੇ
ਮੈਂ ਧੰਨਵਾਦੀ ਹਾਂ ਇਹਨਾਂ ਦਾ ਵੀ ਜਿੰਨੀ ਵੀ ਸੰਗਤ ਨੇ ਇਹਨਾਂ ਨਾਲ ਖੜ੍ਹੇ ਨੇ ਮੋਢੇ ਨਾਲ ਮੋਢਾ ਲਾ ਕੇ, ਵਧੀਆ ਗੱਲ ਹੈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਨੇ ਜੋ ਇੱਕ ਸੌ ਉਣਹੱਤਰ ਮਾਨਵਤਾ ਭਲਾਈ ਦੇ ਕੰਮ ਸਾਧ ਸੰਗਤ ਦੀ ਝੋਲੀ ਪਾਏ ਹੈ, ਤਾਂ ਕਿ ਦੁਨੀਆ ਦੇ ਵਿੱਚ ਇੱਕ ਜੋ ਗਰੀਬ ਹੈ, ਲਾਚਾਰ ਹੈ, ਜਾਂ ਕਿਸੇ ਵਜ੍ਹਾ ਕਰਕੇ ਕੋਈ ਲੜਕੀ ਦੀ ਸ਼ਾਦੀ ਨਹੀਂ ਹੋ ਰਹੀ, ਕਿਸੇ ਦਾ ਇਲਾਜ ਨਹੀਂ ਹੋ ਰਿਹਾ, ਤਾਂ ਉਹਦੇ ਵਿੱਚ ਸਹਿਯੋਗ ਕਰਨ ਬਾਰੇ ਜੋ ਸੇਵਾ ਸਾਧ ਸੰਗਤ ਦੀ ਝੋਲੀ ਪਾਈ ਹੈ, ਉਹਦੇ ਵਿੱਚੋਂ ਹੀ ਅੱਜ ਇੱਕ ਕੰਮ ਕੀਤਾ ਜਾ ਰਿਹਾ ਹੈ। ਔਰ ਸਾਧ ਸੰਗਤ ਨੂੰ ਵੀ ਬਹੁਤ ਖੁਸ਼ੀ ਹੈ ਕਿ ਅਸੀਂ ਸਤਿਗੁਰ ਦੇ ਬਚਨਾਂ ਤੇ ਚੱਲ ਕੇ ਇੱਕ ਜ਼ਰੂਰਤਮੰਦ ਪਰਿਵਾਰ, ਇੱਕ ਬੇਟੀ ਨੂੰ ਅ, ਸਾਰਾ ਸਮਾਨ ਜੋ ਉਹਦਾ ਸ਼ਾਦੀ ਦਾ, ਉਹਦੇ ਵਿੱਚ ਬੈੱਡ ਹੈ ਜੀ, ਪੂਰੇ ਭਾਂਡੇ ਹੈ ਔਰ ਸੂਟ ਹੈ, ਬਾਕੀ ਜੋ ਵੀ ਘਰ ਦਾ ਜ਼ਰੂਰੀ ਸਮਾਨ ਹੁੰਦਾ ਹੈ ਉਹ ਟੋਟਲ ਸਮਾਨ ਉਹਨੂੰ ਦਿੱਤਾ ਜਾ ਰਿਹਾ।
ਕੀ ਕੀ ਸਮਾਨ ਦਿੱਤਾ ਜਾ ਰਿਹਾ ਜੀ ਇਹਦੇ ਵਿੱਚ?
ਅਲਮਾਰੀ ਹੈ, ਉਹ ਪੂਰਾ ਜਿੰਨਾ ਇੱਕ ਘਰ ਦੇ ਲਈ ਰਿਕੁਆਇਰਡ ਹੁੰਦਾ ਹੈ ਉਹ ਪੂਰਾ ਪੂਰਾ ਸਮਾਨ ਦਿੱਤਾ ਜਾ ਰਿਹਾ। ਸਾ- ਸਾਰੀ ਸਾਧ ਸੰਗਤ ਨੇ ਸਹਿਯੋਗ ਕੀਤਾ ਇਹਦੇ ਵਿੱਚ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਸਭ ਕੁਝ ਹੋ ਰਿਹਾ। ਜੋ ਉਹਨਾਂ ਨੇ ਅ, ਮਾਨਵਤਾ ਭਲਾਈ ਦੇ ਕੰਮ ਸਾਧ ਸੰਗਤ ਦੀ ਝੋਲੀ ਪਾਏ ਹੈ, ਉਹਨਾਂ ਦੇ ਵਿੱਚੋਂ ਹੀ ਇਹ ਕੰਮ ਹੈ ਔਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਸਭ ਕੁਝ ਹੋ ਰਿਹਾ।